ਜਦੋਂ ਦੀ ਮੈਂ ਤਵੇ ਦੇ ਉੱਪਰ tandoori roti ਬਣਾਉਣੀ ਦੱਸੀ ਤਾਂ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਕਿ pyaj wali roti ਵੀ ਬਣਾਉਣੀ ਦੱਸੋ। ਤਾਂ ਚਲੋ ਜੀ, ਫਿਰ ਆਪਾਂ pyaj wali roti ਵੀ ਤਿਆਰ ਕਰ ਲੈਂਦੇ ਹਾਂ। ਇਹਦੇ ਲਈ ਮੈਂ ਪਿਆਜ਼ ਕੱਟ ਲਿਆ, ਇਹਨੂੰ ਬਿਲਕੁਲ ਬਰੀਕ ਕੱਟਣਾ ਅਤੇ ਨਾਲ ਹੀ ਲਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ ਅਤੇ ਅੱਧਾ ਚਮਚ ਪਾਵਾਂਗੇ ਨਮਕ, ਨਾਲ ਹੀ ਥੋੜ੍ਹੀ ਜਿਹੀ ਲਾਲ ਮਿਰਚ ਪਾ ਲੈਣੀ ਹੈ ਅਤੇ ਇਹਦੇ ਵਿੱਚ ਪਾ ਦਿਆਂਗੇ ਆਪਾਂ ਕਸੂਰੀ ਮੇਥੀ। ਸਾਰੇ ਸਮਾਨ ਨੂੰ ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਪਰ ਇਹ ਗੱਲ ਧਿਆਨ ਰੱਖਣੀ ਹੈ ਕਿ ਇਸ ਸਮਾਨ ਨੂੰ ਉਦੋਂ ਹੀ ਤਿਆਰ ਕਰਨਾ ਜਦੋਂ ਆਪਾਂ ਰੋਟੀਆਂ ਬਣਾਉਣੀਆਂ ਨੇ, ਪਹਿਲਾਂ ਬਣਾ ਕੇ ਨਹੀਂ ਰੱਖਣਾ ਕਿਉਂਕਿ ਪਿਆਜ਼ ਪਾਣੀ ਛੱਡ ਜਾਂਦਾ। ਹੁਣ ਇੱਥੇ ਇੱਕ ਪੇੜਾ ਲਵਾਂਗੇ, ਕਿਉਂਕਿ ਮੈਂ roti ਹੱਥ ਨਾਲ ਹੀ ਘੜਦੀ ਹਾਂ, ਇਸ ਲਈ ਮੈਂ ਇਸੇ ਤਰ੍ਹਾਂ ਹੀ ਬਣਾ ਰਹੀ ਹਾਂ। ਉਹਦੀ ਹਲਕੀ ਜਿਹੀ ਚੋਣ ਕਰਕੇ ਆਪਾਂ ਇਸ ਮਸਾਲੇ ਦੇ ਉੱਪਰ ਇਹਨੂੰ ਲਗਾ ਦੇਵਾਂਗੇ, ਹੱਥਾਂ ਨੂੰ ਪਾਣੀ ਲਾਵਾਂਗੇ ਅਤੇ roti ਨੂੰ ਘੜ ਲਵਾਂਗੇ। ਜਿਨ੍ਹਾਂ ਨੂੰ ਤਾਂ roti ਘੜਨੀ ਆਉਂਦੀ ਏ ਉਹ ਤਾਂ ਇਸੇ ਤਰ੍ਹਾਂ ਹੀ ਬਣਾ ਲੈਣਾ, ਕਿਉਂਕਿ ਜਦੋਂ ਆਪਾਂ roti ਘੜ ਕੇ ਬਣਾਉਂਦੇ ਹਾਂ ਤਾਂ ਬਿਲਕੁਲ ਪਤਾ ਨਹੀਂ ਲੱਗਦਾ ਕਿ ਇਹ ਤਵੇ ਉੱਤੇ roti ਬਣਾਈ ਹੋਈ ਏ। ਅਤੇ ਜੇ ਤੁਹਾਨੂੰ ਨਹੀਂ ਆਉਂਦੀ ਤਾਂ ਉਹ ਵੀ ਜ਼ਰੂਰ ਦੱਸ ਦਿਆਂਗੇ, ਵੇਲ ਕੇ ਵੀ roti ਆਪਾਂ ਬਣਾ ਸਕਦੇ ਹਾਂ। ਲਓ ਜੀ, roti ਮੈਂ ਘੜ ਲਈ ਹੈ। ਹੁਣ ਜਿਹੜੇ ਪਾਸੇ ਗੰਢੇ ਨਹੀਂ, ਉਹ ਦੂਜੀ ਸਾਈਡ ਦੇ ਉੱਤੇ ਪਾਣੀ ਲਗਾ ਲੈਣਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਲਗਾ ਕੇ, ਦੋ ਤਵੇ ਆਪਾਂ ਪਹਿਲਾਂ ਹੀ ਰੱਖੇ ਹੋਏ ਨੇ, ਇੱਕ ਦਾ ਸੇਕ ਬਿਲਕੁਲ ਫੁੱਲ ਰੱਖਿਆ ਹੋਇਆ ਅਤੇ ਇੱਕ ਦਾ ਬਿਲਕੁਲ ਲੋ। ਲੋ ਸੇਕ ਵਾਲੇ ਤਵੇ ਦੇ ਉੱਤੇ ਆਪਾਂ ਇਹਨੂੰ ਪਾ ਦੇਣਾ ਅਤੇ ਹਲਕਾ ਜਿਹਾ ਦਬਾ ਦੇਣਾ। ਅਤੇ ਹੁਣ ਥੋੜ੍ਹੀ ਦੇਰ ਵੇਟ ਕਰਾਂਗੇ ਕਿਉਂਕਿ ਤੰਦੂਰ ਵਾਲੀ roti ਬਣਨ ਲਈ ਟਾਈਮ ਲੱਗਦਾ। ਇਹ ਪਿੱਛੋਂ ਜਦੋਂ ਚੰਗੀ ਤਰ੍ਹਾਂ ਸੇਕੀ ਜਾਏਗੀ ਫਿਰ ਆਪਾਂ ਇਹਨੂੰ ਇੱਥੋਂ ਉਠਾਵਾਂਗੇ ਅਤੇ ਇਹਨੂੰ ਦੂਜੇ ਤਵੇ ਦੇ ਉੱਤੇ ਮੂਧਾ ਮਾਰ ਦਿਆਂਗੇ। ਦੂਜੇ ਤਵੇ ਦਾ ਸੇਕ ਫੁੱਲ ਸੇਕ ਹੋਣਾ ਚਾਹੀਦਾ, ਉਹਦਾ ਸੇਕ ਬਿਲਕੁਲ ਮੱਠਾ ਨਹੀਂ ਕਰਨਾ, ਉਹ ਬਿਲਕੁਲ ਗਰਮ ਹੋਏਗਾ ਤਾਂ ਹੀ roti ਆਪਣੀ ਵਧੀਆ ਬਣੇਗੀ। ਅਤੇ ਇੱਕ ਤੋਂ ਦੋ ਮਿੰਟ ਲੱਗਦੇ ਨੇ, roti ਇੱਥੇ ਬਹੁਤ ਵਧੀਆ ਸੇਕੀ ਜਾਂਦੀ ਹੈ। roti ਐਂ ਬਣ ਜਾਂਦੀ ਹੈ ਜਿਵੇਂ ਤੰਦੂਰ ਤੋਂ ਹੀ ਲੱਥੀ ਹੋਵੇ ਅਤੇ ਬਹੁਤ ਹੀ ਵਧੀਆ ਟੇਸਟ ਵੀ ਆਉਂਦਾ। ਜੇ ਤੁਹਾਡੇ ਕੋਲ ਤੰਦੂਰ ਨਹੀਂ ਅਤੇ ਤੁਸੀਂ ਕਿਸੇ ਸ਼ਹਿਰ ਵਿੱਚ ਰਹਿ ਰਹੇ ਹੋ, ਤੁਹਾਡੇ ਕੋਲ ਤੰਦੂਰ ਦੀ ਸੁਵਿਧਾ ਨਹੀਂ ਹੈਗੀ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਤੰਦੂਰ ਵਾਲੀ roti ਬਣਾ ਸਕਦੇ ਹੋ। ਬਹੁਤ ਹੀ ਵਧੀਆ roti ਇਹ ਬਣ ਜਾਂਦੀ ਹੈ, ਐਂ ਹੀ ਲੱਗਦਾ ਜਿਵੇਂ ਤੰਦੂਰ ਤੋਂ ਲੱਥੀ ਹੋਵੇ ਅਤੇ ਗਰਮਾ ਗਰਮ ਰੋਟੀਆਂ ਆਪਣੇ ਪਰਿਵਾਰ ਨੂੰ ਤੁਸੀਂ ਖਵਾ ਸਕਦੇ ਹੋ। ਦੇਖੋ ਕਿੰਨੀ ਵਧੀਆ roti ਇਹ ਬਣ ਗਈ ਹੈ। ਹੁਣ ਇਹਨੂੰ ਆਪਾਂ ਮੱਖਣ ਨਾਲ ਚੋਪੜਾਂਗੇ ਅਤੇ ਆਪਾਂ ਸਰਵ ਕਰ ਦੇਣੀ ਹੈ। ਦੇਖੋ ਦੂਜੀ ਸਾਈਡ ਤੋਂ ਵੀ ਦੇਖੋ ਕਿੰਨੀ ਵਧੀਆ roti ਬਣੀ ਹੈ, ਬਿਲਕੁਲ ਇਹਨੂੰ ਕੋਈ ਕਹਿ ਹੀ ਨਹੀਂ ਸਕਦਾ ਕਿ ਇਹ roti ਤੰਦੂਰ ਦੀ ਬਣੀ ਹੋਈ ਨਹੀਂ। ਇਸੇ ਤਰ੍ਹਾਂ ਹੀ ਮੈਂ ਇੱਕ roti ਹੋਰ ਬਣਾ ਰਹੀ ਹਾਂ, ਇਹਨੂੰ ਇਸੇ ਤਰ੍ਹਾਂ ਆਪਾਂ ਪਿਆਜ਼ ਲਗਾ ਲਵਾਂਗੇ ਅਤੇ ਇਹਨੂੰ ਆਪਾਂ ਘੜ ਲੈਣਾ। ਮੈਂ ਤਾਂ ਕਹਾਂਗੀ ਸਭ ਨੂੰ ਕਿ roti ਨੂੰ ਘੜਨਾ ਜ਼ਰੂਰ ਸਿੱਖੋ, ਕਿਉਂਕਿ ਜਿਹੜੀ ਹੱਥ ਨਾਲ ਘੜੀ roti ਹੁੰਦੀ ਹੈ ਨਾ ਤੰਦੂਰ ਦੀ, ਉਹੀ ਜ਼ਿਆਦਾ ਵਧੀਆ ਬਣਦੀ ਹੈ। ਵੇਲ ਕੇ ਉਹ ਗੱਲ ਬਣਦੀ ਨਹੀਂ, ਪਰ ਕਿਉਂਕਿ ਜਦੋਂ ਆਪਾਂ ਨੂੰ ਨਹੀਂ ਆਉਂਦੀ ਤਾਂ ਫਿਰ ਆਪਾਂ ਉਸ ਤਰੀਕੇ ਨਾਲ ਵੀ ਕਰ ਲੈਂਦੇ ਹਾਂ। ਦੇਖੋ ਦੂਜੀ roti ਵੀ ਮੈਂ ਘੜ ਲਈ ਹੈ ਅਤੇ ਇਹਦੀ ਵੀ ਇੱਕ ਸਾਈਡ 'ਤੇ ਆਪਾਂ ਪਾਣੀ ਲਗਾਵਾਂਗੇ ਜਿੱਧਰ ਪਿਆਜ਼ ਨਹੀਂ, ਪਾਣੀ ਲਾ ਕੇ ਆਪਾਂ ਇਹਨੂੰ ਤਵੇ ਦੇ ਉੱਤੇ ਪਾ ਦੇਣਾ ਅਤੇ ਇਹਨੂੰ ਥੋੜ੍ਹਾ ਜਿਹਾ ਚਿਪਕਾ ਦਿਆਂਗੇ, ਨੱਪ ਕੇ ਥੋੜ੍ਹਾ ਜਿਹਾ ਚਿਪਕਾ ਦੇਣਾ ਹੈ। ਅਤੇ ਜਦੋਂ ਇੱਕ ਤੋਂ ਦੋ ਮਿੰਟ ਬਾਅਦ ਜਦੋਂ ਇਹ ਸੇਕੀ ਗਈ, ਬਿਲਕੁਲ ਲੋ ਸੇਕ ਰੱਖਣਾ, ਜਦੋਂ ਸੇਕੀ ਗਈ ਤਾਂ ਫਿਰ ਇਹਨੂੰ ਆਪਾਂ ਦੂਜੇ ਤਵੇ ਦੇ ਉੱਤੇ ਮੂਧਾ ਮਾਰ ਦਿਆਂਗੇ ਅਤੇ ਫਿਰ ਵੇਟ ਕਰਾਂਗੇ ਇੱਕ ਤੋਂ ਦੋ ਮਿੰਟ ਲਈ ਅਤੇ ਇਹ roti ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਵਧੀਆ ਰੋਟੀਆਂ ਇਹ ਬਣਦੀਆਂ ਨੇ। ਦੇਖੋ ਕਿੰਨੀ ਸੋਹਣੀ ਇਹ ਵੀ roti ਸੇਕੀ ਗਈ ਹੈ। ਜਦੋਂ ਵਿਸਾਖ ਦਾ ਮਹੀਨਾ ਚੜ੍ਹਨ ਵਾਲਾ ਹੁੰਦਾ ਨਾ, ਤਾਂ ਉਦੋਂ ਇਹ ਰੋਟੀਆਂ ਖਾਣ ਨੂੰ ਬਹੁਤ ਦਿਲ ਕਰਦਾ, ਜੀ ਕਰਦਾ ਕਿ ਤੰਦੂਰ ਦੀ roti ਖਾਈਏ, ਪਰ ਜਦੋਂ ਆਪਣੇ ਕੋਲੇ ਤੰਦੂਰ ਨਹੀਂ ਹੁੰਦਾ ਤਾਂ ਫਿਰ ਆਪਾਂ ਨੂੰ ਔਖਾ ਲੱਗਦਾ, ਤਾਂ ਇਸ ਤਰੀਕੇ ਨਾਲ ਆਪਾਂ ਇਹ ਰੋਟੀਆਂ ਬਣਾ ਸਕਦੇ ਹਾਂ। ਦੇਖੋ ਜੇ ਕੋਈ ਕਮੀ ਹੈ ਤਾਂ ਤੁਸੀਂ ਦੱਸ ਸਕਦੇ ਹੋ, ਕਮੈਂਟਾਂ ਦੇ ਵਿੱਚ ਦੱਸਣਾ ਜ਼ਰੂਰ ਕਿ ਇਹ roti ਤੁਹਾਨੂੰ ਕਿਵੇਂ ਲੱਗ ਰਹੀ ਹੈ।
ਅੱਛਾ, ਹੁਣ ਮੈਂ ਤੁਹਾਨੂੰ ਵੇਲ ਕੇ ਬਣਾਉਣ ਵਾਲੀ roti ਵੀ ਦੱਸ ਦਿੰਨੀ ਆ। ਜਦੋਂ ਆਪਾਂ roti ਨੂੰ ਵੇਲਣਾ ਹੈ ਨਾ, ਥੋੜ੍ਹਾ ਪੇੜਾ ਵੱਡਾ ਕਰਨਾ ਤੇ ਥੋੜ੍ਹੀ ਜਿਹੀ ਮੋਟੀ roti ਰੱਖਣੀ ਹੈ ਤੇ ਉਹਦੇ ਉੱਪਰ ਆਪਾਂ ਇਹਨੂੰ ਲਗਾ ਦਿਆਂਗੇ। ਹਲਕੇ ਜਿਹੇ ਹੱਥਾਂ ਨਾਲ ਇਹਨੂੰ ਦਬਾ ਦੇਣਾ, ਜ਼ਿਆਦਾ ਨਹੀਂ ਦਬਾਉਣਾ, ਨਹੀਂ ਤੇ ਜਿਹੜੀ ਹੇਠਲੀ roti ਉਹ ਚਿਪਕ ਜਾਏਗੀ ਚਕਲੇ ਦੇ ਨਾਲ। ਲਾਵਾਂਗੇ ਤੇ ਜਿਹੜੀ ਸਾਈਡ ਤੇ ਪਿਆਜ਼ ਨਹੀਂ, ਉਧਰ ਆਪਾਂ ਪਾਣੀ ਲਾ ਲੈਣਾ। ਚੰਗੀ ਤਰ੍ਹਾਂ ਪਾਣੀ ਲਾ ਕੇ ਤੇ ਇਹਨੂੰ ਆਪਾਂ ਤਵੇ ਉੱਤੇ ਪਾ ਦਿਆਂਗੇ। ਹਲਕੇ ਹੱਥਾਂ ਨਾਲ ਇਹਨੂੰ ਤਵੇ ਉੱਤੇ ਚਿਪਕੇ ਦੇਣਾ ਹੈ ਤੇ roti ਦੀ ਵੇਟ ਕਰਨੀ ਹੈ। ਸੇਕ ਮੱਠਾ ਰੱਖ ਕੇ ਉਸੇ ਹੀ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਰੋਟੀਆਂ ਬਣਾਈਆਂ ਨੇ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਤ ਦੂਜੇ ਤਵੇ ਦੇ ਉੱਤੇ ਮੂਧਾ ਕਰ ਦਿਆਂਗੇ। ਤੇ ਲਓ ਜੀ, roti ਇਹ ਵੀ ਆਪਣੀ ਤਿਆਰ ਹੋ ਗਈ ਏ। ਇਹ ਵੀ ਇਸੇ ਤਰ੍ਹਾਂ ਹੀ roti ਬਣ ਜਾਂਦੀ ਏ, ਬਸ ਇਹਦੀ ਥੋੜ੍ਹੀ ਜਿਹੀ ਜਿਹੜੀ ਲੁੱਕ ਹੈ ਨਾ, ਉਹ ਨਹੀਂ ਤੰਦੂਰ ਵਾਲੀ ਆਉਂਦੀ, ਪਤਾ ਲੱਗਦਾ ਕਿ ਇਹ ਚਕਲੇ ਨਾਲ ਵੇਲੀ ਹੋਈ roti ਏ। ਚਲੋ ਜੀ, ਹੁਣ ਆਪਾਂ ਇਹਨੂੰ ਤਿਆਰੀ ਕਰ ਲੈਂਦੇ ਹਾਂ। ਦਹੀਂ ਪਾ ਲਿਆ ਕੌਲੀ ਦੇ ਵਿੱਚ, ਹਲਕਾ ਜਿਹਾ ਨਮਕ, ਨਾਲ ਲਵਾਂਗੇ ਅੰਬ ਦਾ ਅਚਾਰ ਤੇ ਇਹ ਵਾਲੀਆਂ ਰੋਟੀਆਂ ਆਪਾਂ ਮੱਖਣ ਨਾਲ ਚੋਪੜ ਕੇ ਨਾਲ ਮੱਖਣ ਲੈ ਲੈਣਾ। ਜਿਵੇਂ ਕਿ ਆਪਣਾ ਪੰਜਾਬੀ ਸਟਾਈਲ ਨਾਲ ਆਪਾਂ ਰੋਟੀਆਂ ਖਾਂਦੇ ਹਾਂ, ਉਸੇ ਤਰ੍ਹਾਂ ਹੀ ਖਾਵਾਂਗੇ। ਲੱਸੀ ਦਾ ਛੰਨਾ ਨਾਲ ਲਵਾਂਗੇ ਤੇ ਇਹ ਆਪਣਾ ਬ੍ਰੇਕਫਾਸਟ ਰੈਡੀ ਹੋ ਜਾਂਦਾ। ਬਦਲਦੇ ਮੌਸਮ ਵਿੱਚ ਜਦੋਂ ਸਬਜ਼ੀਆਂ ਖਾਣ ਨੂੰ ਦਿਲ ਨਹੀਂ ਨਾ ਕਰਦਾ, ਤਾਂ ਇਸ ਤਰੀਕੇ ਨਾਲ ਪਿਆਜ਼ ਵਾਲੀ ਤੰਦੂਰੀ ਰੋਟੀ ਬਣਾ ਕੇ ਆਪਾਂ ਦਹੀਂ ਦੇ ਨਾਲ ਖਾ ਸਕਦੇ ਹਾਂ, ਬਹੁਤ ਹੀ ਸਵਾਦ ਲੱਗਦੀ ਹੈ। ਇੱਕ ਵਾਰ ਤੁਸੀਂ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਨਾਲੇ ਹੱਥ ਨਾਲ roti ਘੜਨੀ ਜ਼ਰੂਰ ਸਿੱਖੋ, ਕਿਉਂਕਿ ਜਿਹੜੀ ਹੱਥ ਨਾਲ roti ਘੜੀ ਦੀ ਹੈ ਨਾ, ਅਸਲੀ ਟੇਸਟ ਉਹਦੇ 'ਚ ਹੀ ਆਉਂਦਾ। ਬਾਕੀ ਜੇ ਤੰਦੂਰ ਹੋਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।